ਸਤਿ ਸ੍ਰੀ ਅਕਾਲ ਦੋਸਤੋ, ਹੁਣ ਧਮਕੀਆਂ ਆਉਣ ਲੱਗੀਆਂ ਨੇ ਪ੍ਰੀਤ ਜੱਟੀ ਨੂੰ ਵੀ, ਜਿਨ੍ਹਾਂ ਦਾ YouTube ਤੇ ਚੈਨਲ ਹੈ। ਇਹ ਤੁਸੀਂ ਸਾਰੇ ਜਾਣਦੇ ਹੋ ਵੀ ਇਹ ਵੀ ਵੀਡੀਓਜ਼ ਬਣਾਉਂਦੇ ਨੇ ਤੇ ਇਹਨਾਂ ਦੇ ਹਸਬੰਡ ਇਹਨਾਂ ਨੂੰ ਪੂਰੀ ਸਪੋਰਟ ਕਰਦੇ ਨੇ ਵੀ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਅਸੀਂ ਆਪਣੀ ਵੀਡੀਓ ਪਾਉਂਦੇ ਹਾਂ। ਤੇ ਇਹਨਾਂ ਨੂੰ ਧਮਕੀਆਂ ਇਹ ਆਈਆਂ ਨੇ ਵੀ ਜਿਹੜੀ ਪ੍ਰੀਤ ਜੱਟੀ ਹੈ, ਇਹ ਹੁਣ ਸਲਵਾਰ ਸੂਟ ਦੇ ਵਿੱਚ ਵੀ ਕੋਈ ਵੀ ਜਾਣੀ ਕਿ ਵੀਡੀਓ ਨਹੀਂ ਪਾ ਸਕਦੀ YouTube ਦੇ ਉੱਤੇ। ਇਸ ਕਰਕੇ ਹੁਣ ਇਸ ਨੂੰ ਵੀ ਬਹੁਤ ਜ਼ਿਆਦਾ ਵੀਡੀਓ ਪਾਉਣੀ ਔਖੀ ਹੋ ਗਈ ਹੈ, ਕਿਉਂਕਿ ਪ੍ਰੀਤ ਜੱਟੀ ਨੂੰ ਵੀ ਕਿਹਾ ਗਿਆ ਵੀ ਇਹ ਡਬਲ ਮੀਨਿੰਗ ਵੀਡੀਓ ਹੈ ਜਿਹੜੀ ਬਣਾਉਂਦੇ ਨੇ, ਜਿਸ ਨੂੰ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਇਸ ਕਰਕੇ ਇਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਹੈ ਵੀ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਹੈ ਜਿਹੜੀ ਅਪਲੋਡ ਨਹੀਂ ਕਰ ਸਕਦੀ। ਇਸੇ ਤਰ੍ਹਾਂ ਹੀ ਇਸ ਤੋਂ ਪਹਿਲਾਂ ਕਮਲ ਕੌਰ ਦਾ ਤੁਹਾਨੂੰ ਪਤਾ ਹੀ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ, ਕਿਉਂਕਿ ਉਹ ਵੀ ਡਬਲ ਮੀਨਿੰਗ ਵੀਡੀਓ ਬਣਾਉਂਦੀ ਸੀ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਜਿਹੜੀ ਨਿਊ ਜਨਰੇਸ਼ਨ ਹੈ ਉਸ ਤੇ ਗਲਤ ਇਫੈਕਟ ਹੈ ਜਿਹੜਾ ਪੈ ਰਿਹਾ ਸੀ। ਇਸ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜੋ ਕਿ ਇਹ ਵੀਡੀਓਜ਼ ਜਿਹੜੀਆਂ ਵੀ ਇਹ ਕੁੜੀਆਂ ਬਣਾਉਂਦੀਆਂ ਨੇ, ਜੋ ਕਿ ਉਹ ਸਹੀ ਨਹੀਂ ਹੁੰਦੀਆਂ, ਜਿਸ ਨਾਲ ਗਲਤ ਇਫੈਕਟ ਪੈਂਦਾ ਤੇ ਇਹ ਕੋਈ ਚੰਗੀ ਸੇਧ ਨਹੀਂ ਦਿੰਦੀਆਂ ਜਨਰੇਸ਼ਨ ਨੂੰ। ਇਸ ਕਰਕੇ ਇਹਨਾਂ ਦੇ ਉੱਤੇ ਰੋਕ ਹੈ ਜਿਹੜੀ ਲਗਾ ਦਿੱਤੀ ਗਈ ਹੈ।